ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ ਯਾਨੀ ਕਿ 22 ਜੂਨ 2024 ਰਾਤ ਨੂੰ ਮੌਸਮ ਪੰਜਾਬ, ਹਰਿਆਣਾ, ਰਾਜਸਥਾਨ ਤੇ ਨਾਲ ਲੱਗਦੇ ਉੱਤਰੀ ਭਾਰਤ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਹੈ ਜੀ, ਕਿਸ ਏਰੀਏ ਵਿੱਚ ਮੀਂਹ ਦੀ ਉਮੀਦ ਹੈ, ਕਿਸ ਏਰੀਏ ਵਿੱਚ ਬੱਦਲਵਾਈ ਤੇ ਗਰਮੀ ਦਾ ਕੀ ਰੁਖ ਰਹੇਗਾ ਅੱਜ ਦੀ ਰਾਤ, ਸਾਰੀ ਜਾਣਕਾਰੀ ਦੇਵਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਜੀ ਤੇ ਇਮੇਜ ਤੋਂ ਦੇਖਾਂਗੇ ਕਿਸ ਏਰੀਏ ਦੇ ਵਿੱਚ ਬੱਦਲਵਾਈ ਬਣਦੀ ਹੋਈ ਦਿਖਾਈ ਦੇ ਰਹੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਮੌਸਮ ਦੇ ਏਰੀਏ ਦੇ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕਾਂ ਨੂੰ ਵੀ ਤੁਹਾਡੇ ਏਰੀਏ ਦੇ ਹਾਲਾਤ ਪਤਾ ਲੱਗ ਸਕਣ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁਣ ਪੰਜਾਬ, ਰਾਜਸਥਾਨ, ਹਰਿਆਣਾ ਤੇ ਉੱਤਰੀ ਭਾਰਤ ਵਿੱਚ ਦਿਖਾਈ ਦੇ ਰਹੀ ਹੈ। ਅਗਰ ਜ਼ੂਮ ਕਰਕੇ ਦਿਖਾਵਾਂ ਤੁਹਾਨੂੰ ਤਾਂ ਮਾਝੇ ਦੇ ਖੇਤਰ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ, ਪਰ ਜਿਸ ਦਾ ਕੋਈ ਬਹੁਤ ਵੱਡਾ ਅਸਰ ਅੱਜ ਦੀ ਰਾਤ ਦਿਖਾਈ ਨਹੀਂ ਦੇ ਰਿਹਾ। ਇਹ ਦਰਮਿਆਨੇ ਤੋਂ ਹਲਕੇ ਸੁਭਾਅ ਦੀ ਬੱਦਲਵਾਈ ਹੈ ਜੋ ਕਿ ਹਵਾ ਦੇ ਨਾਲ ਅੱਗੇ ਵਧ ਜਾਵੇਗੀ। ਅੱਜ ਰਾਤ ਗੱਲ ਕਰੀਏ ਤਾਂ ਓਵਰਆਲ ਪੰਜਾਬ ਦਾ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਮਾਝੇ ਦੇ ਏਰੀਏ ਦੇ ਵਿੱਚ ਹਲਕੀ ਫੁਲਕੀਆਂ ਹਨੇਰੀ ਦੇ ਨਾਲ ਕਿਣਮਣ ਕਾਣੀ ਦੀ ਉਮੀਦ ਦਿਖਾਈ ਤਾਂ ਦੇ ਰਹੀ ਹੈ, ਪਰ ਬਹੁਤ ਵੱਡੀ ਕੋਈ ਅੱਜ ਰਾਤ ਇਸ ਦੀ ਆਸ ਨਹੀਂ ਲੱਗ ਰਹੀ ਕਿ ਮੀਂਹ ਹੋ ਸਕਦਾ ਹੈ। ਪਰ ਕਿਣਮਣ ਕਾਣੀ ਜਾਂ ਤੇਜ਼ ਹਨੇਰੀ ਜਾਂ ਕਿਸੇ ਤਰੀਕੇ ਦੀ ਗੜੇਮਾਰੀ, ਗਰਜ ਚਮਕ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਓਵਰਆਲ ਅਸੀਂ ਬਾਕੀ ਪੰਜਾਬ ਦੀ ਗੱਲ ਕਰੀਏ, ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁਣ ਰਾਜਸਥਾਨ ਤੋਂ ਪੰਜਾਬ ਵੱਲ, ਅਗਰ ਤੁਹਾਨੂੰ ਦਿਖਾ ਸਕਾਂ ਜੀ, ਇਹ ਰਾਜਸਥਾਨ ਤੋਂ ਪੰਜਾਬ ਵੱਲ ਐਂਟਰ ਕਰਦੀ ਦਿਖਾਈ ਦੇ ਰਹੀ ਹੈ, ਜੋ ਕਿ ਬੀਤੀ ਕੱਲ੍ਹ ਮੀਂਹ ਵਗੈਰਾ ਦੀ ਹਾਲਾਤ ਰਾਜਸਥਾਨ ਅਤੇ ਹਰਿਆਣਾ ਵਿੱਚ ਬਣੇ ਸੀ, ਉਹਨਾਂ ਤੋਂ ਹੁਣ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਅੱਜ ਪੰਜਾਬ ਦੇ ਵਿੱਚ ਰਾਤ ਨੂੰ ਜਾਂ ਫਿਰ ਸਵੇਰ ਵੇਲੇ ਟਰੈਵਲ ਕਰਦੀ ਦਿਖਾਈ ਦੇ ਰਹੀ ਹੈ। ਕੱਲ੍ਹ ਨੂੰ ਬੱਦਲਵਾਈ ਦੇ ਆਸਾਰ ਨੇ, ਪਰ ਅੱਜ ਰਾਤ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ, ਹਵਾ ਸਥਿਰ ਰਹੇਗੀ। ਕਿਸੇ ਮਾਝੇ ਦੇ ਏਰੀਆ ਤੋਂ ਇਲਾਵਾ ਕਿਸੇ ਏਰੀਆ ਦੇ ਵਿੱਚ ਮੀਂਹ ਕਣੀ ਦੇ ਹਾਲਾਤ ਦਿਖਾਈ ਨਹੀਂ ਦੇ ਰਹੇ। ਟੈਂਪਰੇਚਰ ਜਿਹੜੇ ਨੇ ਉਹ 30 ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣਗੇ, ਕਿਉਂਕਿ ਕੱਲ੍ਹ ਮੀਂਹ ਪੈਣ ਤੋਂ ਬਾਅਦ ਹੁੰਮਸ ਬੇਸ਼ੱਕ ਹੋਈ ਹੈ। ਤੇ ਓਵਰਆਲ ਮੌਸਮ ਦਾ ਇਹੀ ਕੰਡੀਸ਼ਨ ਹੈ ਜੀ। ਨਵੀਂ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।